Welcome to my blog. Jaswinder Sidhu ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਸਾਰੇ ਭੈਣ ਭਰਾ ਉਮੀਦ ਆ ਤੰਦਰੁਸਤ ਹੋਣਗੇ, ਠੀਕ ਹੋਣਗੇ। ਮਾਲਕ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀਆਂ ਕਲਾਂ 'ਚ ਰੱਖੇ। ਤੁਸੀਂ ਬਹੁਤ ਪ੍ਰੇਮ ਕਰਦੇ ਹੋ ਬਹੁਤ ਸਾਰੇ ਭੈਣ ਭਰਾ। ਐਂ ਵੀਡੀਓ ਨੂੰ ਪਿਆਰ ਦਿੰਦੇ ਰਹੋ, ਐਂ ਸਾਰੀਆਂ ਵੀਡੀਓ ਨੂੰ ਪਿਆਰ ਦਿੰਦੇ ਰਿਹਾ ਕਰੋ। ਹੁਣ ਨਵੀਆਂ ਤੋਂ ਨਵੀਆਂ ਵੀਡੀਓ ਹੋਰ ਦੇਖਣ ਨੂੰ ਮਿਲਣਗੀਆਂ। ਅੱਜ ਤੁਹਾਨੂੰ ਐਟਮ ਹੋਰ ਦਿਖਾਉਂਦੇ ਆ ਬਾਹਰ, ਦੇਖਿਓ ਕੀ ਬਣਦਾ। ਰੋਕ ਦੇ। ਮੈਂ ਜੇ ਬੰਦਾ ਦੱਸ ਦੇਵੇ, ਐਕਸਾਈਟਮੈਂਟ ਜੀ ਉਹ ਹੁੰਦੀ ਹੈ ਜਿਹੜੀ ਮੁੱਕ ਜਾਂਦੀ ਹੈ, ਤਾਂ ਨਹੀਂ ਤੁਹਾਨੂੰ ਦੱਸਦੇ। ਦੱਸਦੇ ਵੀ ਕੀ ਬਣ ਰਿਹਾ ਬਾਹਰ। ਬਣ ਮੁਰਗਾ ਬਣ ਰਿਹਾ ਬਾਹਰ।
ਧਿਆਨ।
ਘਟਿਆ ਤਾਂ ਹੈਗਾ ਭਾਰ ਯਾਰ, ਅੱਗੇ ਮੈਂ ਤਾਂ ਉਹਦਾ ਸਰੀਰ ਬਾਹਾਂ ਦੇ ਕਿੱਥੇ ਚੱਕ ਹੁੰਦਾ। ਘਟ ਗਿਆ ਯਾਰ, ਕਾ ਹੌਸਲਾ ਤਾਂ ਦੇ ਦਿਆ ਕਰੋ। ਆਹੋ ਯਾਰ। ਵਾਹਿਗੁਰੂ। ਨਾਮ ਜਪ ਲੈਣ, ਪੱਖਾ ਬੰਦ ਕਰ ਦਈਏ ਭਾਈ, ਬਿੱਲ ਤਾਂ ਬਹੁਤ ਪਹਿਲਾਂ ਹੀ ਆਉਂਦਾ ਆ। ਯਾਰ, ਮਿੱਟੀ ਲੱਗੀ ਪਈ ਆ।
ਕਿੱਥੇ?
ਇਹਨੂੰ ਨੀਚੇ ਨੂੰ।
ਉਹ ਤਾਂ ਫਿਰ ਜਦੋਂ ਆਪਾਂ ਤੋੜਦੇ ਆ ਲੱਗ ਜਾਂਦੀ ਹੈ ਨਾ ਟਾਇਰਾਂ ਨੂੰ।
ਇਹ ਸਾਫ਼ ਕਰਨੀ।
ਚੱਲ ਕੋਈ ਨਾ।
ਮੇਰੇ ਹੱਥ ਲਿਬੜਦੇ ਆ ਜੀ। ਅਸੀਂ ਪਹਿਲਾਂ ਹੀ ਗਰੀਬੀਆਂ ਦੇ ਮਾਰੇ ਨੀ, ਕੱਚੇ ਕੋਠੇ ਮਿੱਤਰਾਂ ਦੇ। ਆ ਜਾ ਡੈਡੀ।
ਪਾਪਾ ਜੀ।
ਸਾਰੇ ਭੈਣ ਭਰਾ ਭਾਈ ਬਹੁਤ ਬਹੁਤ ਵਧੀਆ ਭਾਈ। ਧੁੱਪ ਤਿੱਖੀ ਨਹੀਂ ਆਉਣ ਲੱਗ ਗਈ ਜ਼ਿਆਦਾ?
ਬਾਹਲੀ ਆ।
ਸਿੱਧਾ ਮੂੰਹ ਤੇ ਫਲੈਸ਼ ਪੂਰਾ ਐਨ।
ਹਾਂ ਬਈ,
ਕੈਮਰਾਮੈਨ ਤੇ ਰਿਹਾ ਤੂੰ।
ਫਿਰਦਾ ਫਿਰਦਾ ਮਾੜਾ ਜਿਹਾ ਸੰਤਰਿਆਂ ਵੱਲ ਵੀ ਨਿਗਾਹ ਘੁਮਾ ਕੇ ਆ ਸੰਤਰੇ।
ਆ ਸੰਤਰਿਆਂ ਵੱਲ ਵੀ ਘੁਮਾ ਦਾਂਗੇ ਤੇਰੇ ਕੰਨੀ।
ਬਈ ਹੁਣ ਸੰਤਰੇ ਵੀ ਰੰਗ ਬਦਲ ਗਏ।
ਬਾਹਲੇ ਫੇਮਸ ਹੋ ਗਏ ਆਪਣੇ ਸੰਤਰੇ।
ਹੈਂ?
ਉਹ ਰੋਜ਼ ਡੈਡੀ ਆਪਾਂ ਰੋਜ਼ ਹੀ ਆ
ਡੈਡੀ, ਹੱਥ ਸਾਫ਼ ਕਰ।
ਅੱਛਾ।
ਇੱਕੋ ਹੀ ਚੀਜ਼ ਥੋੜੀ ਦਿਖਾਈ ਦਿੰਦੀ ਹੈ ਯਾਰ।
ਨਹੀਂ, ਹੁਣ ਪੀਲੇ ਹੋ ਗਏ, ਹੁਣ ਰੰਗ ਉਹ ਪੀਲੇ ਹੋਣ ਲੱਗ ਗਏ, ਪੱਕਣ।
ਐ ਉਹ ਕਿੰਨੂ ਨਹੀਂ ਹੈਗੇ, ਨਾਲੇ ਗਲਗਲਾਂ ਨੇ ਉਹ। ਹਾਂ,
ਜਾਣੀ ਪੱਕਣ ਲੱਗ ਗਿਆ।
ਆ ਪੀਲੀਆਂ ਹੋਣ ਲੱਗ ਗਈਆਂ।
ਹਾਂ, ਪੀਲੇ ਹੋਣ ਲੱਗ ਗਏ। ਇੱਥੋਂ ਘੁਮਾਈਏ ਬਈ।
ਯਾ ਕਿੱਥੋਂ ਉਤਾਰੋਗੇ ਤੁਸੀਂ ਬਾਬਾ?
ਇੱਥੋਂ ਦੀ।
ਉੱਥੋਂ ਉਤਾਰ ਲਾ, ਉੱਥੋਂ।
ਅੱਛਾ।
ਇੱਥੋਂ ਲੋਟ ਆ।
ਚੱਲ ਇੱਥੋਂ ਵਧਾ ਲਾ ਮਾੜੀ ਜਿਹੀ।
ਕਿ ਪਹਿਲਾਂ ਹੀ ਗਰੀਬੀਆਂ ਦੇ ਮਾਰੇ ਨੀ। ਔਰ ਬਾਬਾ ਬੈਕ ਡੈਡੀ ਛਿੱਕ ਕਿੰਨੀ ਵਾਰੀ ਯਾਰ ਸਾਰਿਆਂ ਬੈਕ ਬੈਕ ਸਿੱਧੀ ਮੈਨੂੰ ਛੱਟਣਾ ਬੂਥੇ ਮੂੰਹ ਤੇ ਮੂੰਹ ਫੇਰ।
ਅੱਛਾ, ਮੈਂ ਉਹ ਬਈ ਜੇ ਸਿੱਧੀ ਨਹੀਂ ਹੈ ਬਈ ਲੋਟ ਨੇ। ਨਹੀਂ ਨਹੀਂ, ਬੁੱਝ ਆਏ ਹੋ ਗਿਆ ਬੰਦਾ।
ਆਹੋ ਯਾਰ।
ਆ ਕਿਊਟੀ।
ਯਾਰ ਆ ਗਿਆ, ਆ ਗਿਆ।
ਨਹੀਂ ਇਹ ਬੰਦਾ।
ਛੱਡ ਦੇ ਹੁਣ ਤਾਂ, ਕੋਈ ਨਾ ਡੈਡੀ।
ਹਾਂ ਯਾਰ।
ਛੱਡ ਦੋ ਹੁਣ ਮੈਂ ਸਾਂਭ।
ਬੰਦਾ ਮਰਦਾ।
ਮਿੱਟੀ ਆ ਗਈ ਸੀ ਲੋਟ। ਆਹ ਮਿੱਟੀ ਹੁਣ ਵਾਲੀ ਮਿੱਟੀ ਅਸਲੀ ਹੈ।
ਆ ਲਓ।
ਇਹ ਰੋਂਦਾ ਆ।
ਲੋ, ਮੈਂ ਤਾਰਾ ਬਣਾਉਣਾ।
ਤਾਂ ਉਹਨੇ ਸੋ ਇਕੱਠੀ ਕਰਕੇ
ਮੈਂ ਪੁੱਤ ਮਾੜਾ ਇੱਕ ਵੀ ਦੱਸਦਾ ਵੀ ਆ ਤਾਰੇ ਨੇ।
ਤੇ ਕੰਮ ਨਵੇਂ
ਬੋਲੋ ਬੋਲੋ।
ਆ ਦੇਖੋ, ਆ ਤਾਰੇ ਸਾਂਝੀ ਵਾਸਤੇ ਅਸੀਂ ਪਰ ਭਰੋਟਾ ਲਾਉਂਦੇ ਹੁੰਦੇ ਆ ਸਾਂਝੀ ਵਾਸਤੇ ਤਾਰੇ।
ਆ ਚਿੜੀਆਂ, ਪੱਤੇ।
ਉਹ ਉੱਤੋਂ ਚਿੜੀਆਂ ਨੇ।
ਰੰਗ ਹੋਣਾ ਹਲੇ ਨੂੰ।
ਪੱਤੇ।
ਹਲੇ ਨਾ ਰੰਗ ਹੋਣਾ, ਫਿਰ ਹਰਾ ਰੰਗ ਹੋਊਗਾ ਪੱਤਿਆਂ ਤੇ।
ਲਕਸ ਸਾਬਣ ਉਹਦੇ।
ਲਕਸ ਸਾਬਣ ਬਣਾਇਆ, ਉਹ ਇਹ ਵੀ ਬਣਾਉਣਾ ਪੈਂਦਾ ਭਾਈ। ਕੋਈ ਹੋਰ ਵੈਰਾਈਟੀ ਲਕਸ ਦੇ ਜਗ੍ਹਾ ਤੇ ਕੋਈ ਨੰਬਰ 1 ਦਾ ਲਾ ਲੈਂਦੇ।
ਨਹੀਂ, ਉਹ ਤਾਂ ਮਰਜ਼ੀ ਹੁੰਦੀ ਆ, ਜਿਹੜਾ ਮਰਜ਼ੀ ਬਣਾ ਦੋ।
ਆਹੋ, ਤਾਂ ਹੀ ਤਾਂ ਕਿਹਾ ਮੈਂ ਨੰਬਰ 1 ਆਹ ਕੱਲ ਬਣਾਏ ਹੋਣਗੇ ਨਾ।
ਲਈ ਆ ਇਹ ਵਾਲੇ ਸੀਗੇ ਜਿਹੜੇ, ਇਹ ਤਾਂ ਪਰਸੋਂ ਚੌਥੇ ਦੇ, ਜਿਹੜੀ ਉਹ ਵਾਲੀ ਮਿੱਟੀ ਨਾਲ ਬਣਾਏ ਆ, ਆਹ ਵਾਲੇ ਆ।
ਅਸੀਂ ਤਾਰੇ ਬਣਾਉਂਦੇ ਹੁੰਦੇ ਸੀ, ਅਸੀਂ ਤਾਂ ਬਹੁਤ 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 ਤਾਰੇ ਬਣਾਏ ਨੇ। ਬਾਹੀ 12 7 14 21, ਅਸੀਂ ਘੱਟੋ ਘੱਟ 25 ਸਾਂਝੀਆਂ ਉਹ ਕਰੀਆਂ ਨੇ।
ਸਾਡਾ ਆਪਣਾ ਵੀ ਇਹ ਇਸ ਵਾਰ ਤੀਜਾ ਭਰੋਟਾ ਹਜੇ।
ਹਾਂ, ਤੀਜਾ ਭਰੋਟਾ ਫਿਰ 3 ਸਾਲ ਹੋ ਗਏ, 3 ਸਾਲ ਮੈਨੂੰ ਬੈਠੇ ਨੂੰ। ਇੱਕ ਭਰੋਟਾ ਇੱਕ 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 ਮੈਂ ਦੇਖਿਆ ਇੱਥੇ, ਮੈਂ ਦੇਖਿਆ ਜ਼ਰੂਰ।
ਤੁਸੀਂ ਆਏ ਸੀਗੇ ਬਾਹਰ।
ਬਾਹਰ ਆ, ਵੈਸੇ ਲੈ ਕੇ ਆਏ ਸੀ ਤੁਸੀਂ ਮੈਨੂੰ।
ਹਾਂ।
ਬੈਠੇ ਨੂੰ।
ਉਹ ਸੂਰਜ ਬਣਾਇਆ ਤੇ ਚੰਦ।
ਫਿਰ ਆ ਵੀ ਦਿਖਾਉਣੇ ਆਪਾਂ ਮੈਨੂੰ।
ਹਜੇ ਤਾਰੇ ਹੋਰ ਬਣਾਉਣੇ ਆ।
ਹਲੇ ਤਾਂ ਬਣਾਉਣੇ ਆ, ਹਲੇ ਤਾਂ ਚੱਲ ਰਹੀ ਆ। ਟਾਹਲੀ ਦਾ ਵੀ ਸ਼ੌਕ ਤਾਂ ਹੈ ਟਾਹਲੀ।
ਆਹ ਵਾਲਾ ਸੂਰਜ ਦੇ ਉਹ ਚੰਦ ਆ, ਉਹ ਵਾਲਾ ਉਧਰ।
ਉਧਰੋਂ ਐਂਗਲ ਦਿਖਾ ਸਿੱਧਾ ਸੂਰਜ, ਮੂੰਹ ਸਿੱਧਾ ਦਿਖਾ ਸੂਰਜ ਦਾ।
ਇਹਨੂੰ ਖਾਂਦੀਆਂ ਬਾਹਰ ਸੁੱਕੇ ਦੇ ਵਿੱਚ।
ਇਹ ਸੂਰਜ ਆ ਜੀ, ਇਹਦੇ ਆਲੇ ਦਾਲੇ ਲੱਗ ਗਿਆ ਘੁੰਮਣ ਘੇਰੀਆਂ। ਇਹ ਸੂਰਜ ਹੈ, ਉਹ ਚੰਦ ਹੈ। ਹੁਣ ਆਹ ਤਾਰੇ ਬਣ ਰਹੇ ਨੇ। ਭਾਈ ਜੋਤੇ ਦਾ ਬਹੁਤ ਮਿਹਨਤ ਕਰ ਰਿਹਾ ਜੋਤਾ ਸਾਡਾ ਭਾਈ। ਉਹ ਦੇਖੀ ਕਿਵੇਂ ਪਈ, ਉਹ ਦਿਖਾਈ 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 ਜ਼ੂਮ ਕਰਕੇ। ਤੂੰ ਨਾ ਜਾ ਕੋਲੇ, ਉਹ ਦੇ ਕਿੰਨੂ ਥੱਲੇ
ਉਹ ਪਿਆ ਹੋਇਆ ਤਾਂ ਕੋਈ ਨਹੀਂ ਬੰਦਾ ਇਹਦੇ ਆ ਪਾਣੀ ਚਾਹੀਦਾ ਫਿਰਦੇ ਆ।
ਦੇਖ ਦੇਖ, ਰਾਮ ਚ ਪਈ ਆ ਪੂਰੀ।
ਕੋਈ ਕੋਈ ਬੱਚਾ
ਮਿਆਉ।
ਅਜੇ ਭਰੋਟੇ ਦਾ ਮੂੰਹ ਬਣਾਉਣਾ।
ਕੋਈ ਕੋਈ
ਭਰੋਟੇ ਦਾ ਮੂੰਹ ਰਹਿੰਦਾ ਹਲੇ।
ਹਾਂ।
ਉਹ ਮੇਨ ਚੀਜ਼ ਤਾਂ ਰਹਿੰਦੀ ਆ।
<laughs>
ਆਹੋ, ਮੂੰਹ ਤਾਂ ਰਹਿੰਦਾ, ਹੋਰ ਕੀ ਚੀਜ਼ਾਂ ਬਣਦੀਆਂ। ਮਿਆਉ
ਇਹਦੇ ਨਾਲ ਇਹ ਵੀ ਜਿਹਨਾਂ ਕੋਈ ਨਹੀਂ
ਮਿਆਉ।
ਉਰੇ ਛਾਂ ਚ ਆ ਜਾਓ ਇੱਧਰ।
ਹੋਰ ਯਾਰ, ਧੁੱਪ ਮੈਨੂੰ ਤਾਂ ਚੁੱਭਦੀ ਬਹੁਤ।
ਮੈਂ ਧੁੱਪ ਹਜੇ ਧੁੱਪਾਂ ਧੱਪਾਂ ਉਹ ਕਰਨੀ ਹੈ, ਸਰੀਰ ਬੜਾ ਸੋਹਲ ਹੋ ਗਿਆ, ਕੀ ਕਰੀਏ।
ਦਿਖਦਾ ਨਹੀਂ ਫੋਨ 'ਚ ਧੁੱਪ ਨਾਲ।
ਅੱਛਾ, ਫਿਰ ਫੋਨ ਦੇ ਵਿੱਚ ਨਹੀਂ ਪਤਾ ਲੱਗਦਾ ਵੀ ਧੁੱਪ?
ਨਹੀਂ, ਦਿਖਦਾ ਹੀ ਨਹੀਂ, ਉਹ ਕਾਲਾ ਕਾਲਾ ਹੀ ਦਿਖੀ ਜਾਂਦਾ।
ਸੱਚੀ?
ਆ ਤੇ ਹੁਣ ਦਿਖਣ ਲੱਗ ਗਿਆ ਛਾਂ 'ਚ।
ਉਹ ਧੁੱਪ 'ਚ ਪਤਾ ਥੋੜੀ ਦਿੰਦਾ ਹੁੰਦਾ ਕੈਮਰਾ।
ਚਲੋ।
ਧੁੱਪ 'ਚ ਤਾਂ ਹੀ ਤਾਂ ਐਂ ਚਾਦਰ ਐਂ ਵਿਛਾਣ ਲੈਂਦੇ ਹੁੰਦੇ ਆ ਚਾਦਰ ਜੀ ਉੱਤੇ। ਧੁੱਪ ਦੇ ਵਿੱਚ ਆਪਾਂ ਨੂੰ ਦਿਸਦਾ ਨਹੀਂ ਨਾ ਹੁੰਦਾ। ਦੇਖੋ ਕਿਵੇਂ ਪਈ ਆ।
ਲਾਵਾਂ ਮੈਂ? ਲਿਆਉਣਾ।
ਦੇਖੋ ਯਾ, ਇਹ ਠੀਕ ਹੈ, ਠੀਕ ਹੈ, ਬੈਠੀ ਰਹਿ, ਕੁਛ ਨਹੀਂ ਕਹਿੰਦੇ ਤੈਨੂੰ। ਅੱਗੇ ਵੀ ਬੈਠੀ ਰਹਿਣੀ ਆ। ਆਰਾਮ ਨਾਲ ਦੇਖੋ, ਉੱਤੇ ਆਰਾਮ ਨਾਲ ਪੱਤੇ ਨੇ, ਗੂੜ੍ਹੀ ਛਾਂ ਹੈ, ਗੂੜ੍ਹੀ ਛਾਂ ਦੇ ਥੱਲੇ ਹੈਂ ਡੈਡੀ, ਗੂੜ੍ਹੀ ਛਾਂ ਦੇ ਥੱਲੇ ਆਰਾਮ ਨਾਲ ਦੇਖ ਗਿੱਲੇ ਥਾਵੇਂ ਬੈਠੀ ਆ।
ਹਾਂ। ਬਿੱਲੀ।
ਹੈਂ।
ਹਾਂ, 2 ਮਿੰਟ, ਦੂਜੀ ਕਿੱਥੇ ਆ?
ਐ ਆਰਾਮ ਚ ਆ ਯਾਰ।
ਉਹ ਵੀ ਥੱਲੇ ਗਿੱਲਾ ਗਿੱਲਾ
ਇਹ ਆ ਗਈ ਕੀਟੀ।
ਕੀਟੀ, ਇਹ ਕੀਟੀ ਹੈ।
ਥਾਂ
ਹਾਂ, ਕਿਊਟੀ ਹੈ ਜੋ ਛੋਟਾ ਜਿਹਾ ਜਿਹੜਾ।
ਕੀਟੀ ਉਹ ਛੋਟਾ, ਇਹ ਵੱਡੀ ਹੈ ਹਨਾ।
ਹਾਂ, ਇਹ ਉਹਦੀ ਭੈਣ ਆ।
ਇਹ ਭੈਣ ਆ ਉਹਦੀ। ਉਹਦੇ ਅੱਖਾਂ ਕਿਵੇਂ ਕਰਦੀ ਆ, ਤਾਂ ਹੀ ਤਾਂ ਕੀਟੀ ਹੈ ਇਹ ਕਿਟੀ।
ਇਹਦੀ ਵਿਚਾਰੇ ਦੀ ਇੱਕ ਅੱਖ ਉਹ ਆ ਗਈ, ਇਹ ਉਹ ਅੰਨੀ ਆ।
ਆਰਾਮ ਚ ਹੈ।
ਇੱਕ ਅੱਖ ਹੈ ਨੀ ਗੀ।
ਹੁਣ ਇਹਨੂੰ ਵੀ ਪਤਾ, ਉਹਨੂੰ ਵੀ ਪਤਾ
ਨਹੀਂ, ਹੈਗੀ ਆ, ਪਰ ਇਹਨੂੰ ਇੱਕ ਅੱਖ ਤੋਂ ਦਿਖਦਾ ਨਹੀਂ ਗਾ।
ਇਹ ਕੰਨ ਕਿਵੇਂ ਖੜੇ ਕਰੇ ਨੇ, ਇੱਕ ਅੱਖ ਖੁੱਲੀ ਹੋਈ ਆ।
ਹਾਂ।
ਪਤਾ ਉਹਨੂੰ ਵੀ ਆ ਵੀ ਮੇਰੀਆਂ ਗੱਲਾਂ ਕਰ,
ਹਾਂ, ਹੁਣ ਤਾਂ ਹੀ ਐਕਸ਼ਨ ਕਰਦੀ ਐ।
ਤਾਂ ਹੀ ਇੱਕ ਕੰਨ ਚੱਕਿਆ ਹੈ।
ਐਕਸ਼ਨ ਦੇ ਵਿੱਚ ਆ ਗਈ ਤਾਂ ਹੀ ਹੁਣ।
ਹਾਂ, ਇੱਕ ਅੱਖ ਵੀ ਖੋਲੀ ਹੋਈ ਆ।
ਆਹੋ, ਮਾੜਾ ਮਾੜਾ ਦੇਖਦੀ ਆ
ਹਾਂ।
ਵੀ ਮੇਰੀ ਪਤਾ ਨਹੀਂ ਤਾਰੀਫ ਐ, ਇਹਨਾਂ ਨੂੰ ਪਤਾ ਲੱਗ ਜਾਂਦਾ ਸਾਰਾ ਕੁਝ।
ਹਾਂ।
ਜਾਨਵਰ ਡੈਡੀ ਇੱਕ ਬੋਲ ਨਹੀਂ ਸਕਦਾ, ਪਤਾ ਇਹਨਾਂ ਨੂੰ ਸਾਰਾ ਹੁੰਦਾ।
ਪਤਾ ਤਾਂ ਹੁੰਦਾ ਵੀ ਮੇਰੀ ਗੱਲ ਕਰਦੇ ਆ।
ਲੈ ਵੀ ਇਹ ਇੱਕ ਕਹਿਣ ਦੀ ਦੱਸਦਾ ਮੈਂ, ਸੱਪ ਜਿਹੜੇ ਬੰਦੇ ਸੱਪ ਫੜਦੇ ਆ, ਸੱਪ ਉਹਨਾਂ ਨੂੰ ਕਿਉਂ ਨਹੀਂ ਕਹਿੰਦਾ ਕੁਛ?
ਹਾਂ। ਹਾਂ, ਉਹਨਾਂ ਨੂੰ ਉਹਨਾਂ ਦਾ ਮਾੜਾ ਮੋਟਾ ਉਹ ਆਪਦਾ ਮੰਤਰ ਜਾਦੂ ਜਿਹੜਾ ਹੁੰਦਾ ਉਹ ਕੀਤਾ।
ਹਾਂ। ਜਾਦੂ ਡੈਡੀ ਕਿਹੜਾ ਹੁੰਦਾ? ਜਾਦੂ ਕੋਈ ਨਹੀਂ ਹੁੰਦਾ, ਇਹੀ ਤਾਂ ਤੁਹਾਨੂੰ ਡਰ ਨਿਕਲਿਆ ਨਹੀਂ ਜ਼ਿਆਦਾ ਸੱਪ ਆਪਣੀ ਡਰ ਵੀ ਨਿਕਲਿਆ ਹੁੰਦਾ, ਇਹ ਵੀ ਗੱਲ ਲਾ ਲਓ।
ਹਾਂ। ਹਾਂ।
ਸੱਪ ਬੰਦੇ ਦੀ ਧੜਕਣ ਨਾਲ ਅਟੈਚ ਹੁੰਦਾ, ਆਪਣੀ ਧੜਕਣ ਨਾਲ।
ਹਾਂ। ਅੱਛਾ। ਹਾਂ।
ਸੱਚੀ ਗੱਲ ਆ ਇਹ।
ਹਾਂ।
ਸੱਪ ਜਵਾਕ ਨੂੰ ਕਿਉਂ ਨਹੀਂ ਕੁਛ ਕਹਿੰਦਾ ਸੱਪ?
ਹਾਂ, ਕੋਲ ਦੀ ਲੰਘ ਜਾਂਦਾ, ਜਮਾਂ ਨਹੀਂ ਕਹਿੰਦਾ।
ਖੇਡੀ ਜਾਊ ਕੋਲੇ, ਕੁਛ ਵੀ ਨਹੀਂ ਕਹਿਣਾ, ਕਿਉਂਕਿ ਜਵਾਕ ਨੇ ਘਬਰਾਉਣਾ ਹੀ ਨਹੀਂ, ਉਹਨੂੰ ਪਤਾ ਹੀ ਨਹੀਂ।
ਹਾਂ। ਅੱਛਾ।
ਘਬਰਾਏ ਤੇ ਆਪਣੀ ਧੜਕਣ ਵਧਣੀ ਹੈ ਨਾ।
ਹਾਂ।
ਇਹ ਤਾਂ ਗੱਲ ਮੰਨਦੇ ਹੋ ਨਾ, ਘਬਰਾਏ ਤੇ ਆਪਣੀ ਧੜਕਣ ਤੇਜ਼ ਹੋ ਜਾਂਦੀ ਆ।
ਹਾਂ, ਵੀ ਦਿਲ ਵੀ
ਹਾਂ, ਧੜਕਣ ਆਪਣੀ ਤੇਜ਼ ਹੋ ਗਈ, ਸੱਪ ਨੂੰ ਐ ਹੁੰਦਾ, ਖਤਰਾ ਹੁੰਦਾ ਵੀ ਮੈਨੂੰ ਮਾਰੂ ਇਹ, ਵੀ ਬੰਦਾ ਡਰ ਗਿਆ ਮੇਰੇ ਤੋਂ।
ਹਾਂ।
ਫੇਰ ਉਹ ਡੰਗ ਮਾਰਦਾ। ਜੇ ਆਪਣੀ ਐ ਜਮਾ ਧੜਕਣ ਸਹੀ ਆ, ਆਪਾਂ ਜਮਾ ਡਰ ਨਹੀਂ ਰਹੇ।
ਸੁੱਤੇ ਹੀ ਪਏ ਹੋਈਏ।
ਹਾਂ, ਜੇ ਸੁੱਤੇ ਪਿਆਂ ਦੇ ਆਪਣੇ ਯਾਰ ਖੱਤਿਆਂ 'ਚ ਡੈਡੀ 20 ਗਰੀ ਲੱਤਾਂ ਲੁੱਤਾਂ ਉੱਤੋਂ ਦੀ ਲੰਘੇ ਵੀ ਨੇ ਸੁੱਤੇ। ਉਹ ਫਿਰ ਉਹ ਧੜਕਣ ਨਹੀਂ ਮੇਰੀ ਉਹ ਹੁੰਦੀ ਆਪਣੀ।
ਉਹ ਫਿਰ ਕਹਿਣਾ ਨਹੀਂ ਕੁਛ।
ਕਹਿੰਦਾ ਹੀ ਨਹੀਂ ਕੁਛ, ਉਹਨੂੰ ਖਤਰਾ ਹੀ ਨਹੀਂ ਕੋਈ।
ਆਹੋ।
ਜਦ ਉਹਨੂੰ ਪਤਾ ਲੱਗ ਜਾਂਦਾ ਧੜਕਣ ਬੰਦੇ ਦੀ, ਉਹ ਚੈੱਕ ਕਰ ਲੈਂਦਾ ਡੈਡੀ।
ਅੱਛਾ।
ਇੰਨੀ ਉਹਨਾਂ ਨੂੰ ਹੁੰਦੀ ਆ ਇਹ ਸੱਪ ਦੇ ਥੋੜ੍ਹੀ ਜਿਹੀ।
ਹਾਂ, ਬਈ ਉਹਨਾਂ ਦੀ ਤਾਂ।
ਹੁਣ ਜਿਹੜੇ ਫੜਦੇ ਨੇ ਉਹ ਉਹਨਾਂ ਨੂੰ ਕਿਉਂ ਆਪਾਂ ਕਹਿੰਦੇ ਯਾਰ ਇਹਨਾਂ ਨੂੰ ਕੋਈ ਕਹਿੰਦੇ ਹੀ ਨਹੀਂ ਇਹ ਸੱਪ।
ਹਾਂ, ਉਹ ਡਰਦੇ
ਉਹਨਾਂ ਦਾ ਡਰ ਨਿਕਲਿਆ ਹੁੰਦਾ, ਉਹਨਾਂ ਸੱਪ ਨੂੰ ਪਤਾ ਹੁੰਦਾ ਵੀ ਮੈਨੂੰ ਇਹਨਾਂ ਨੇ ਕਹਿਣਾ ਥੋੜ੍ਹੀ ਆ ਵੀ ਮੈਨੂੰ ਫੜਨਾ ਵਾ।
ਹਾਂ।
ਸੱਪ ਨੂੰ ਇਹ ਚੀਜ਼ ਪਤਾ ਲੱਗ ਜਾਂਦੀ ਆ ਵੀ ਇਹਨੇ ਮੈਨੂੰ ਕਹਿਣਾ ਨਹੀਂ ਕੁਛ।
ਉਹ ਬੋਰੀ ਜਿਹੀ ਦੇ ਕੇ ਮੂੰਹ ਤੇ ਸੁੱਟ ਕੇ ਮਾੜੀ
ਵੀ ਮੈਨੂੰ ਫੜ ਲੂਗਾ ਬਸ, ਇਹ ਮੈਨੂੰ ਮਾਰਨ ਨਹੀਂ ਲੱਗਿਆ, ਸੱਪ ਨੂੰ ਇੰਨਾ ਪਤਾ ਹੁੰਦਾ।
ਹਾਂ।
ਹਾਂਜੀ, ਇਹ ਚੀਜ਼ਾਂ ਨੇ, ਇਹ ਵੀ ਚਲੋ ਆਪਾਂ ਗਿਆਨ ਲਿਆ ਵਾ ਇੰਨਾ ਕੁ, ਇਹ ਉਹ ਜਿਵੇਂ ਕਹਿੰਦੇ ਆ ਵੀ ਪਤਾ ਕਰਿਆ, ਬਾਹਰ ਦੂਰੋਂ ਸੱਦੇ ਸੀਗੇ ਬੰਦੇ।
ਹਾਂ। ਹਾਂ।
ਸੱਦੇ ਸੁੱਦੇ ਕਾਹਦੇ ਪੂੰ, ਚਲੋ ਨੌਲੇਜ ਲਈ ਆ।
ਜੋਗੀਆਂ ਨੂੰ ਪਤਾ ਹੀ ਹੁੰਦਾ ਇਹ ਚੀਜ਼ ਦਾ।
ਹਾਂ ਨਾ।
ਸੱਪਾਂ ਵਾਲਿਆਂ ਨੂੰ ਪਤਾ।
ਨੌਲੇਜ ਯਾਰ ਲਈ ਆ ਡੈਡੀ।
ਜੋਗੀਆਂ ਨੂੰ ਪਤਾ ਹੀ ਹੁੰਦਾ ਵੀ ਇਹ ਤਾਂ ਫਿਰ ਇਹਦਾ ਮਤਲਬ ਆਹੀ ਗੱਲ ਆ ਵੀ ਇਹਨੂੰ ਬੰਦੇ ਦੀ ਧੜਕਣ ਵਧਦੀ ਦਾ ਪਤਾ ਕਿਵੇਂ ਲੱਗ ਜਾਂਦਾ ਉਹ?
ਹਾਂ। ਫਿਰ ਇਹੀ ਤਾਂ ਧਰਤੀ ਨਾਲ ਤਾਂ ਇਹ ਹੁੰਦਾ, ਧਰਤੀ ਨਾਲ ਆਪਣੇ ਪੈਰ ਲੱਗੇ ਹੁੰਦੇ ਆ, ਪੈਰ ਨਾਲ ਆਪਣੀ ਧੜਕਣ ਦੀਆਂ ਨਾੜਾਂ ਦਾ ਸਾਰਾ ਕੁਝ ਸਿਸਟਮ ਹੁੰਦਾ।
ਹਾਂ।
ਇਹ ਡੂੰਘੀਆਂ ਚੀਜ਼ਾਂ ਨੇ।
ਬਈ, ਆਹੋ, ਇਹਨੂੰ ਪਤਾ ਵੀ ਜੇ ਬੰਦਾ ਮੈਥੋਂ ਡਰਿਆ ਹੋਇਆ, ਫਿਰ ਕੋਈ ਹੋਣਾ ਗਲਤ ਹੋਊਗਾ ਹੀ।
ਹਾਂਜੀ। ਜੋਤਾ ਪੂਰੇ ਭਾਈ ਕੰਮ ਕਰ ਰਿਹਾ। ਨਹੀਂ ਸੱਚੀ, ਹੁਣ ਇਹ ਨਾ, ਹੁਣ ਇਹ ਬਿੱਲੀ ਆ, ਇੱਥੇ ਕੋਈ ਹੋਰ ਆ ਜਾਵੇ ਇਹਨੇ ਭੱਜਣਾ।
ਹਾਂ। ਹਾਂ।
ਇਹ ਬਿੱਲੀ ਆ, ਇੱਥੇ ਕੋਈ ਹੋਰ ਬੰਦਾ ਆ ਕੇ ਖੜ੍ਹ ਜਾਵੇ ਆਪਣੇ ਕੋਲੇ, ਇਹਨੇ ਭੱਜ ਜਾਣਾ।
ਹਾਂ। ਆਹੋ, ਡਰੂ।
ਇਹਨੇ ਐਕਸ਼ਨ ਦੇ ਵਿੱਚ ਹੋ ਜਾਣਾ ਜਾਣ ਦੀ।
ਹਾਂ।
ਫੇਰ ਇਹਨੇ ਐ ਨਹੀਂ ਬਹਿਣਾ ਆਰਾਮ ਨਾਲ।
ਕਿਵੇਂ ਸੁੱਤੀ ਪਈ ਆ।
ਹੁਣ ਉਹ ਸੁੱਤੀ ਪਈ ਆ, ਉਹਨੂੰ ਪਤਾ ਵੀ ਮੈਨੂੰ ਇਹਨਾਂ ਨੇ ਕਹਿਣਾ ਨਹੀਂ ਕੁਛ।
ਹਾਂ।
ਨਹੀਂ, ਇਹ ਹੁਣ ਆਪਾਂ ਨੂੰ ਜਾਣਨ ਵੀ ਲੱਗ
ਪੁੱਤਰ, ਉਹੀ ਗੱਲ ਕਰਦੇ ਆ ਵੀ ਇਹਨੂੰ ਆਪਣੇ ਤੋਂ ਡਰ ਚੱਕਿਆ ਗਿਆ।
ਪਛਾਣ।
ਇਹ ਡੇਲੀ।
ਇਹਨੂੰ ਪਤਾ ਵੀ ਇਹਨਾਂ ਨੇ ਕੁਛ ਨਹੀਂ ਕਹਿਣਾ, ਵੀ ਇਹ ਤਾਂ ਰੋਟੀ ਪਾਣੀ ਪਾਉਂਦੇ ਸਾਨੂੰ। ਇਹੀ
ਜੇ ਉਹਨੂੰ ਭੁੱਖ ਲੱਗੀ ਹੁੰਦੀ ਆ।
ਇਹੀ ਗੱਲ ਹੁਣ ਸੱਪ, ਹੁਣ ਬਾਬਾ ਢੱਕੀ ਵਾਲੇ ਸੰਤ ਤੋਂ ਕਿਉਂ ਨਹੀਂ ਸੱਪ ਕਹਿੰਦੇ ਕੁਛ ਉਹਨੂੰ? ਉਹਨਾਂ ਦੀ ਗੋਦੀ 'ਚ ਖੇਡੀ ਜਾਂਦੇ ਆ ਸੱਪ।
ਉਹ ਸਿਰਫ ਇੱਕ ਉਹ ਡਰਦੇ ਨਹੀਂ।
ਉਹ ਯਾਰ ਡਰ ਚੱਕਿਆ ਹੋਇਆ ਵਾ, ਸੱਪਾਂ ਨੂੰ ਵੀ ਪਤਾ ਵੀ ਇਹਨਾਂ ਨੇ ਕਿਹੜਾ ਕੁਛ ਕਹਿਣਾ ਵਾ।
ਉਹ ਘਬਰਾਉਂਦੇ ਨਹੀਂ ਗੇ।
ਸੱਪ ਨੂੰ ਵੀ ਪਤਾ।
ਉਹਨਾਂ ਦੇ ਆਉਂਦੀ ਨਹੀਂ ਸੱਪ ਕੋਲ।
ਹੈਂ?
ਉਹੀ ਕਹਿਣਾ ਮੈਂ, ਐਂ ਜਾਨਵਰ, ਐਂ ਘੁੱਗੀਆਂ। ਜੇ ਹੁਣ ਤੂੰ ਡੈਡੀ ਘੁੱਗੀਆਂ ਨੂੰ ਇੱਥੇ ਆਪਾਂ ਰੋਜ਼ ਰੋਟੀ ਪਾਈਏ ਚਿੜੀਆਂ ਨੂੰ, ਮੈਂ ਕਹਿੰਦਾ ਭੋਰਾ ਵੀ ਤੇਰੇ ਕੋਲੋਂ ਉੱਡ ਜਾਣ, ਆਰਾਮ ਨਾਲ ਤੇਰੇ ਕੋਲੇ ਬੈਠੇ ਕੋਲੇ ਖੇਡੀ ਜਾਣਗੀਆਂ ਉੱਥੇ ਹੀ, ਮੋਰ ਮਾਰ ਹੋਣ ਐ ਉੱਥੇ ਹੀ ਖੇਡੀ ਜਾਣਗੇ ਫਿਰ।
ਹਾਂ। ਹਾਂ। ਇਹ ਢੱਕੀ ਵਾਲੇ ਬਾਬੇ ਨੂੰ ਸੱਪ ਦੇ ਲਾ ਹੱਥ ਤੇ ਉਹਨੂੰ ਚੋਗਾ ਚੰਗਾਉਂਦੇ ਨੇ ਯਾਰ।
ਉਹ ਸੱਟ ਲੱਗੀ ਸੱਪ ਦੇ ਇੱਕ ਦੇ, ਉਹਨਾਂ ਨੇ ਬਸ ਜਦੀ ਕਰਿਆ ਜੁਗਾੜ, ਜਦੀ ਉਹ ਲੋਟ ਦਵਾਈ ਦਵਾਈ ਲਾਈ, ਉਹਨਾਂ ਨੂੰ ਨੌਲੇਜ ਹੈਗੀ ਖਾਸੀ।
ਹਾਂ। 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 ਹਾਂ।
ਠੀਕ ਹੋ ਗਿਆ ਸੱਪ, ਵਧੀਆ ਖੇਡਦੇ ਆ।
ਉਹ ਵਾਹ।
ਬਹੁਤ ਸੱਪ ਠੀਕ ਕਰਿਆ ਉਹਨਾਂ ਨੇ। ਕਮਾਈ ਤੋਂ ਬਿਨਾਂ ਜਾਨਵਰ ਭਾਈ ਨੇੜੇ ਵੀ ਨਹੀਂ ਆਉਂਦਾ, ਇਹ ਵੀ ਗੱਲ ਆ।
ਹਾਂ ਹਾਂ।
ਜਿਹਦੀ ਕਮਾਈ ਹੁੰਦੀ ਆ, ਉਹ ਹਰੇਕ ਚੀਜ਼ ਨੂੰ ਯਾਰ ਵੱਸ 'ਚ ਕਰ ਸਕਦਾ।
ਹਾਂ। ਕਮਾਈ ਵਾਲਾ ਬੰਦਾ ਕੋਈ।
ਵੱਸ 'ਚ ਉਵੇਂ ਵੱਸ 'ਚ ਨਹੀਂ ਕਹਿੰਦੇ ਵੀ ਆਪਾਂ ਆਪਦੇ ਵੱਸ 'ਚ ਕਰ ਲੂ, ਵੀ ਜਾਣਦੀ ਉਹ ਪਿਆਰ ਮੁਹੱਬਤ ਚੀਜ਼ ਦੀ ਚੀਜ਼ ਦਾ ਪੈ ਜਾਂਦਾ ਉਹਦੇ ਨਾਲ।
ਹਾਂ। ਮਤਲਬ ਮਾਰ ਕੇ ਨਹੀਂ ਕਰਦਾ ਮਾਰ।
ਹਾਂ, ਉਹ ਤਾਂ ਐਂ ਕਹਿੰਦੇ ਨੇ, ਉਹ ਤਾਂ ਕਹਿੰਦੇ ਭਾਈ ਜਾਨਵਰਾਂ ਨੂੰ ਪਿਆਰ ਕਰੋ ਵੱਧ ਤੋਂ ਵੱਧ, ਡਰਿਆ ਨਾ ਕਰੋ। ਉਹ ਤਾਂ ਐਂ ਕਹਿੰਦੇ ਸੱਪਾਂ ਤੋਂ ਨਾ ਡਰਿਆ ਕਰੋ।
ਹਾਂ ਹਾਂ ਹਾਂ।
ਉਹ ਤਾਂ ਕਹਿੰਦੇ ਸੱਪ, ਇਹ ਸੱਪ ਤਾਂ ਕੋਈ ਇਹਨਾਂ 'ਚ ਤਾਂ ਕਹਿੰਦੇ ਕੁਛ ਵੀ ਜ਼ਹਿਰ ਨਹੀਂ ਹੈਗਾ, ਜਿੰਨੇ ਆਪਣੇ ਕਹਿੰਦੇ ਬੰਦਿਆਂ 'ਚ ਜ਼ਹਿਰ ਆ।
ਅੱਛਾ। ਹਾਂ।
ਹੋਰ
ਨਾ ਜ਼ਹਿਰ ਤਾਂ ਬੰਦੇ 'ਚ ਵੀ ਹੁੰਦੀ ਆ, ਉਹ ਤਾਂ ਹੈ ਹੀ ਆ।
ਉਵੇਂ ਨਹੀਂ ਵੀ ਅਸਲੀ ਸੱਪ ਤਾਂ ਬੰਦੇ ਨੇ, ਇਹਨਾਂ ਤੋਂ ਨਾ ਡਰੋ,
ਹਾਂ। ਉਹ
ਵੀ ਅਸਲੀ ਸੱਪ ਤਾਂ ਬੰਦੇ ਆ।
ਹਾਂ, ਬੰਦਿਆਂ 'ਚ ਵੀ ਆ ਬਹੁਤ ਜ਼ਹਿਰ।
ਉਹਦੇ ਉਹ ਜਿਹੜੀ ਅੱਖ ਨਾਲ ਉਹਨੂੰ ਦਿਖਦਾ ਨਹੀਂ, ਉਹੀ ਅੱਖ ਬੰਦ ਕਰੀ ਬੈਠੀ ਆ।
ਯਾਰ ਸੱਚੀ ਨਹੀਂ ਦਿਖਦਾ, ਮੈਨੂੰ ਤਾਂ ਇਹ ਪਤਾ ਹੀ ਨਹੀਂ ਸੀਗਾ।
ਸੱਚੀ।
ਮਿਆਉ
ਇਹ ਝੂਠ ਥੋੜੀ ਬੋਲਦਾ।
ਮਾਣੋ ਕਿੱਟੀ ਸੁੱਤੀ ਪਈ ਆ ਨਾ।
ਓਏ ਹੁਣ ਦੋਨੇ
ਹਾਂ ਨਹੀਂ ਜੀ, ਜੋਤੇ ਦੀਂਦਾ ਤਾਂ ਹੈਗਾ ਉਹਨੂੰ।
ਓਏ ਇੱਕ ਅੱਖ ਨਾਲ ਦੀਂਦਾ।
ਅੱਛਾ, ਜਾਣ ਦੀ ਦੂਜੀ ਖੁੱਲਦੀ ਹੈਗੀ ਆ, ਦੀਂਦਾ ਨਹੀਂ ਉਹਦੇ ਨਾਲ।
ਹਾਂ।
You are right.
ਉਹਦੇ ਕਹਿੰਦਾ ਜਿਵੇਂ ਦੀਦੀ ਖੇਲਦੀ ਆ, ਕਹਿੰਦਾ ਮੈਂ ਵੀ ਜਾ ਕੇ ਖੇਡੂਗਾ ਮਿੱਟੀ ਨਾਲ।
ਤੁਸੀਂ ਕਿੱਥੋਂ ਦਿਖਾਤਾ ਉਹਨੂੰ ਵੀਡੀਓ ਬਣਾ ਕੇ?
ਬਲੌਗ 'ਚ ਦੇਖ ਲਿਆ।
ਬਲੌਗ ਦਾ ਆਪਾਂ ਅੱਜ ਬਣਾਇਆ ਮਿੱਟੀ ਦਾ। ਅੱਛਾ, ਉੱਥੇ ਉਦੋਂ ਖੇਡਦੇ ਸੀ।
ਉਦਣ ਜਦੋਂ ਉੱਥੇ ਮਿੱਟੀ ਨਹੀਂ ਉਹ ਕਰਦੇ ਸੀਗੇ।
ਅੱਛਾ, ਉਹ ਦੇਖ ਲਓ ਸੂਰਜ ਆ ਭਾਈ, ਆ ਚੰਦ ਆ। ਅੱਗੇ ਹੁਣ ਤਾਂ ਜ਼ਮਾਨੇ ਹੀ ਗਏ ਭਾਈ, ਅੱਗੇ ਤਾਂ ਬਹੁਤ ਬਹੁਤ ਜਵਾਕ ਇਕੱਠੇ ਹੋ ਕੇ, ਬੁੜੀਆਂ ਵੀ ਇਕੱਠੀਆਂ ਹੋ ਜਾਂਦੀਆਂ ਸੀ, ਦੁਪਹਿਰੋਂ ਦੁਪਹਿਰਾ ਤਾਰੇ ਬਣਾਉਣੇ।
ਗਰਮੀ ਬੜੀ।
ਹੁਣ ਉਦੋਂ ਪੁੱਤ ਹੁਣ ਜਿਵੇਂ ਤੂੰ ਥੱਲੇ ਬਹਿ ਜਾਂਗੇ ਆਪਾਂ, ਉਹ ਗਰਮੀ ਥੋੜ੍ਹਾ ਲੱਗਣੀ ਹੈ, ਜਿੰਨਾ ਟਾਈਮ ਮਰਜ਼ੀ ਬੈਠਾ ਰਹੋ, ਗਰਮੀ ਕਿੱਥੇ ਲੱਗੂ।
ਹੁਣ ਬਸ ਮੂੰਹ ਹੀ ਰਹਿ ਗਿਆ, ਸਾਰਾ ਬਣ ਗਿਆ।
ਜਾਣੀ ਦੀ ਸਾਰਾ ਸਾਰਾ ਭਰੋਟੇ ਦਾ ਸਾਰਾ ਕੁਝ ਬਣ ਗਿਆ।
ਚਿੜੀਆਂ ਹੁਣ ਦੋ ਤਿੰਨ ਹੋਰ ਬਣਾ ਲਾਂਗੇ, ਵਿੱਚ ਵਿੱਚ ਜੋ ਲਾਉਣ ਲੱਗੇ ਟੁੱਟ ਜਾਂਦੀਆਂ ਨੇ ਨਾ।
ਹਲੇ ਤਾਂ ਆਪਾਂ ਰੰਗ ਦੇਣਾ ਇਹਨਾਂ ਨੂੰ ਸਾਰਿਆਂ ਨੂੰ।
ਹਾਂ, ਰੰਗਾਂਗੇ ਕੱਲ੍ਹ ਨੂੰ ਜਾਂ ਪਰਸੋਂ ਨੂੰ।
ਸੁੱਕ ਜਾਣ ਦੇ ਕੋਈ ਨਾ। ਕਿ ਲਾਉਣੀ ਕਿੱਦਣ ਆ?
ਇਹ ਲਾਉਣੀ 21 ਤਰੀਕ ਨੂੰ।
21, 21 ਤਰੀਕ ਨੂੰ।
ਫਿਰ 22 ਨੂੰ ਉਹ ਕਰਨੀ ਆ, ਪਹਿਲੀ ਸਾਂਝੀ ਆਪਣੀ ਹੋਊਗੀ।
ਪਹਿਲੀ, ਹਾਂ, ਪਹਿਲੀ ਸਾਂਝੀ ਤਾਂ ਚਲੋ ਆਪਣੀ ਹੁੰਦੀ ਆ ਰੋਟੀ।
ਹਾਂ।
ਪਹਿਲੀ ਰੋਟੀ ਆਪਣੀ, ਦੂਜੀ ਰੋਟੀ।
ਦੂਜੀ ਰੋਟੀ ਜਿਹਨੇ ਕਰਨੀ ਆ ਉਹ ਕਰ ਦਿੰਦਾ।
ਅੱਛਾ ਜੀ, ਗਾਹਾਂ ਦੀ ਗਾਹਾਂ, ਚਲੋ ਫੇਰ ਵੀ।
ਇੱਕ ਦਿਨ ਤਾਂ ਆਪਣੇ ਚਾਰ ਇਕੱਠੀਆਂ ਹੀ ਸੀਗੀਆਂ।
ਬਹੁਤ ਵੱਡੀ ਗੱਲ ਆ। ਚਾਰ ਰੋਟੀਆਂ ਹੋਣੀਆਂ ਬਹੁਤ ਵੱਡੀ ਗੱਲ ਆ।
ਵੱਡਾ।
ਇਹ ਆਪਣੇ ਅੱਗੇ ਅੱਗੇ ਤਾਂ ਖਿੱਲਾਂ ਪਕਾਉਣੀਆਂ, ਪੰਜੀਰੀ ਚੱਲਦੀ ਹੁੰਦੀ ਸੀ ਬਸ।
ਹੁਣ ਤਾਂ ਲੋਕ ਗੁਲਾਬ ਜਾਮਣਾ ਬਰਫੀਆਂ ਹੀ ਕਰਦੇ।
ਹਾਂ, ਆਹ ਲਗਾ ਗੁਲਾਬ ਜਾਮਣਾ ਕਰ ਦਿੰਦੇ ਆ, ਬਰਫੀ ਕਰ ਦਿੰਦੇ ਆ। ਹੁਣ ਅੱਗੇ ਤਾਂ ਅੱਗੇ ਬਣਾਉਂਦੇ ਹੁੰਦੇ ਪੰਜੀਰੀਆਂ।
ਪਤਾ ਨਹੀਂ ਕਿਸੇ ਨੇ ਕੀਤੀ ਵੀ ਸੀ, ਹਾਂ, ਗੁਰਪ੍ਰੀਤ ਮਾਮੇ ਹੁਣੀਆਂ ਨੇ ਕੀਤੀ ਸੀਗੀ ਪੰਜੀਰੀ।
ਹੂੰ। ਇਹ ਦੇਸੀ ਨਹੀਂ ਰਹੇ।
ਕੌਣ?
ਹੁਣ ਬੰਨ੍ਹਦੇ ਆ ਡੰਗਰ।
ਪਾਪਾ ਜੀ।
ਪਾਪਾ ਜੀ ਡੰਗਰ ਬੰਨਣ ਲੱਗੇ ਨੇ।
ਤੁਹਾਡੇ ਪਾਪਾ ਜੀ ਥੋੜੀ।
ਉਹ ਮੇਰੇ ਤਾਂ ਵੀਰ ਜੀ ਨੇ।
ਸਾਡੇ ਪਾਪਾ ਜੀ। ਯਾਰ ਕੀੜੀਆਂ ਹੀ ਬਾਹਲੀਆਂ ਨੇ ਜੀ, ਜਿੱਥੇ ਵੀ ਦੇਖੋ ਕੀੜੀ।
ਅੱਖਾਂ ਤਾਂ ਤੇਰੀਆਂ ਉਹੀ ਨੇ ਪਰ ਨਜ਼ਰਾਂ ਬਦਲ ਗਈਆਂ। ਇੱਧਰ ਭਾਈ ਆਪਣਾ ਅੱਡ ਘਰ ਆ।
ਕੱਲ
ਇੱਧਰ ਪਸ਼ੂਆਂ ਵਾਲਾ, ਇੱਧਰ ਸਬਜ਼ੀ ਭਾਜੀ।
ਕੱਲ ਨੂਰ ਦੇ ਕੀੜੀਆਂ ਲੜ ਗਈਆਂ।
ਅੱਛਾ, ਉਹ ਵੱਡਾ ਗੇਟ ਆ, ਉੱਥੇ ਛੋਟਾ ਗੇਟ ਆ ਜਾਂਦਾ, ਉਹ ਸਿਰੇ ਤੇ ਜਾ ਕੇ ਮੇਰਾ ਕਮਰਾ, ਇੱਧਰ ਭਰਾ ਹੋਣਾ ਦਾ, ਇੱਧਰ ਗੈਸਟ ਰੂਮ, ਇੱਧਰ ਸਾਡੀ ਰਸੋਈ, ਉਹ ਸਾਡੇ ਬਾਥਰੂਮ।
ਫਿਰ ਵੱਡਾ ਕਮਰਾ।
ਯੋ ਵੱਡਾ ਕਮਰਾ ਚਲੋ ਦੇਖੇ ਚੋਂਦਾ ਭਾਈ, ਉਹ ਵੀ ਵੱਡਾ ਕਮਰਾ ਹੁਣ ਸੈੱਟ ਕਰਾਂਗੇ ਛੱਤ ਉਹਦੀ, ਰੱਬ ਸੁੱਖ ਰੱਖੇ, ਉੱਚਾ ਚੱਕਾਂਗੇ। ਕੰਮ ਹੀ ਥੋੜ੍ਹੇ ਜਿਹੇ ਗਲਤ ਹੋ ਗਏ, ਨਹੀਂ ਤਾਂ
ਹੋ ਗਏ।
ਕੋਈ ਗੱਲ ਨਹੀਂ, ਕਰ ਦਿੰਦੇ ਸੈੱਟ ਸਾਰਾ ਕੁਛ।
ਕੀ ਪਤਾ ਹੁੰਦਾ ਕੀ ਹੋਣਾ, ਕਿਹਨੂੰ ਪਤਾ ਸੀਗਾ ਲੱਤ ਵੱਢੀ ਜਾਣੀ।
ਉਹ ਦੇਖੋ ਹੁਣ ਝਾਕਦੀ ਆ ਉਧਰ ਨੂੰ।
ਮਿਆਉ।
ਦੇਖਿਆ?
ਦੇ ਜਾਣ ਕੇ ਕਰਦੀ ਆ ਮੂੰਹ ਨੂੰ ਐ।
ਜਦੋਂ ਆਪਾਂ ਦੇਖਦੇ ਅੱਖਾਂ ਬੰਦ ਕਰ ਲੈਂਦੇ।
ਹਾਂ, ਜਾਣ ਕੇ ਕਰਦੀ ਐ, ਐਕਸ਼ਨ ਕਰਦੀ ਐ, ਐਕਸ਼ਨ। ਕਿਟੀ, ਓ ਕਿਟੀ, ਕਿਟੀ।
ਤੈਨੂੰ ਕਹਿਣਾ ਹੀ ਨਹੀਂ ਆਉਂਦਾ ਹੈ।
ਹਾਂ।
ਪਾਪਾ ਨੂੰ, ਪਾਪਾ ਜੀ ਵੀ ਗਲਤ ਬੋਲਦੇ ਨੇ।
ਕਿੱਟੀ ਕਿ ਕਿਟੀ ਹੈ?
ਕੀਟੀ। ਕੀਟੀ।
ਕੀਟੀ, ਅੱਛਾ, ਕੀਟੀ ਕਹਿ ਨਾ।
ਜਿਹੜੀ ਛੋਟੀ ਆ ਉਹ ਆ ਗਈ ਕਿਊਟੀ।
ਉਹ ਕਿਊਟੀ ਹੈ ਕੀਟੀ? ਕਿਟੀ।
ਕੀਟੀ।
ਕਿਟੀ ਕਹਿ ਫਿਰ, ਕਿਟੀ ਕਿਟੀ ਇੱਕਦਮ ਕਹਿਣਾ, ਅਸੀਂ ਮਾੜਾ ਹੇਕ ਲਾ ਦਿੰਦੇ ਹਾਂ ਵਿੱਚ।
ਕੀਟੀ।
ਕਿਟੀ।
ਕਿਊਟੀ ਆਏ ਥੋੜੀ ਆ।
ਕਿਟੀ।
ਯਾਰ ਉਹਨੂੰ ਹਜੇ ਪਤਾ ਨਹੀਂ ਹੈਗਾ।
ਨਹੀਂ, ਝਾਕਦੀ ਆ ਉਹਦੀ।
ਕਿਟੀ।
ਉਹਦੀ ਜਿਹੜੀ ਅੱਖ ਸੱਚੀ ਨਹੀਂ ਦਿੰਦਾ ਉਹਨੂੰ, ਉਧਰ ਵੀ ਨਿਗਾਹ ਰੱਖਦੀ ਹੈ ਉਧਰਲੇ ਪਾਸੇ ਨੂੰ।
ਉਹ ਉੱਧਰ ਝਾਕੀ ਜਾਂਦੀ ਆ ਤੇ ਹੁਣ ਉਧਰੋਂ ਬੁਲਾਉਂਦੇ ਆ।
ਕਿਟੀ, ਹਾਂ ਪੁੱਤ, ਯਾਓ ਯਾਓ ਯਾਓ, ਲੈ, ਹਾਂ ਹਾਂ, ਕੋਈ ਨਾ।
ਹਾਕਾਂ ਪਈ ਜਾਂਦੀਆਂ ਨੇ।
ਲੈ ਲੈ ਲੈ, ਜੀ ਮਾਰਦੀ ਇਹ ਲੱਛੀ ਹੋ ਗਈ ਵਿਚਾਰੀ।
ਨਹੀਂ, ਆਈ ਸੀਗੀ।
ਹੈਂ?
ਆਈ ਸੀ।
ਐਂ ਸੀ।
ਹਾਂ, ਉਹ ਦੇਖਣ ਲੱਗ ਗਈ ਆ, ਇਹਦੇ ਲੰਗਸ ਦਿਖਣ ਲੱਗ ਗਈ।
ਕੀ?
ਉਹ ਤਾਂ ਉੱਧਰ ਗੱਲ ਕਰਦੇ ਆ।
ਇਹ ਕੁੱਬੀ ਜੀ ਕਾਹਤੋਂ ਆ?
ਹੈ?
ਕੁੱਬੀ ਜੀ ਢੂਹੀ ਇਹਦੀ ਕਾਹਤੋਂ ਆ ਜੀ?
ਨਹੀਂ, ਇਹਦੀ ਹਾਈਟ ਕਿੱਥੋਂ ਹੁੰਦੀ ਆ? ਜਿਵੇਂ ਘੋੜਿਆਂ ਦੀ ਨਹੀਂ ਹੁੰਦੀ ਕੁੱਬੀ ਦੀ, ਇਹਦੀ ਹਾਈਟ ਬਹੁਤ ਆ।
ਨਹੀਂ ਪਤਾ ਇਹਦਾ ਹਜੇ ਪਰ ਨਿਆਣੀ ਆ, ਇਹਦੇ ਉਹ ਵਧਣੇ ਆ ਵਾਲ ਬੂਲ। ਉਹਦੇ ਅੱਖਾਂ ਦੋਨੇ ਤਾਂ ਦੀਂਦੇ ਪੁੱਤ ਨਾ।
ਓਏ ਯਾਰ, ਅੱਖ ਖੋਲਦੀ ਤਾਂ ਹੈਗੀ ਆ।
ਜਾਣ ਦੀ ਦੀਂਦਾ ਨਹੀਂ।
ਹਾਂ।
ਕਿਟੀ, ਆ ਜਾ ਪੁੱਤ ਉਰੇ।
ਆਏ ਵੱਢੂਗੀ ਉਹ।
ਨਹੀਂ ਨਹੀਂ, ਵੱਢਣਾ ਉਹਨੇ ਕੀ ਹੈ।
ਓਏ, ਉਰੇ ਆ ਗਈ।
ਨਹੀਂ ਨਹੀਂ, ਉਰੇ ਆ ਜਾ, ਉਰੇ ਆ ਜਾ, ਆ ਜਾ ਉਰੇ।
ਪਤਾ ਕਿੰਨੇ ਟੀਕੇ ਲੱਗਦੇ ਆ?
ਉਹ ਨਹੀਂ ਕਹਿੰਦੀ ਕੁਛ, ਉਹਦਾ ਰੋਟੀ ਪਾਣੀ ਪੂਣੀ ਭਾਲਦੀ ਆ ਵਿਚਾਰੀ। ਆ ਜਾ ਇੱਧਰ ਆ ਜਾ, ਉਰੇ ਆ ਜਾ।
ਇਹ ਦੇਖੋ ਚੰਗਾ।
ਲੱਕ ਉਹਦਾ ਤਹਾਂ ਚੜਿਆ ਪਿਆ। ਇਹਨਾਂ ਨੂੰ ਭਾਬੀ ਰੋਟੀ ਰਾਟੀ ਸਿੱਟਿਆ ਕਰੋ ਵੱਧ।
ਉਹਦਾ ਭੁੱਖੀ ਪਈ ਆ।
ਇਹ ਖਾਂਦੀ ਨੀ ਗੀ। ਇਹ ਜੋ ਛੋਟਾ ਖਾਂਦਾ, ਛੋਟੇ ਨੂੰ ਮਾਰਨ ਲੱਗ ਜਾਂਦੀ ਹੈ ਇਹ।
ਇਹ ਤਾਂ ਜਾਂ ਤਾਂ ਇਹਨੂੰ ਭੁੱਖ ਭੱਖ ਦਾ ਕੋਈ ਚੱਕਰ ਹੋਊ।
ਇਹਨੂੰ ਆਪਾਂ ਨੇ ਜੇ ਛੋਟੀ ਜਿਹੀ ਨੂੰ ਰੱਖ ਆ ਜਾ। ਉਹ ਦੇਖੋ, ਇਹਦੀ ਅੱਖ 'ਚ ਇੱਕ ਪਾਸੇ ਉਹ ਹੈ ਨਾ, ਖੂਨ ਜਿਹਾ ਲੱਗਿਆ ਹੋਇਆ।
ਕਮਜ਼ੋਰ ਆ ਥੋੜੀ ਜਿਹੀ ਤਾਂ ਇਹ। ਆ ਜਾ, ਆ ਜਾ, ਉਰੇ ਆ ਜਾ ਕਿੱਟੀ, ਉਰੇ ਆ। ਮਿਆਉ।
ਮਿਆਉ ਮਿਆਉ ਮਿਆਉ। ਉਹ ਛੋਟਾ ਜਿਹਾ ਭੱਜਿਆ ਆਉਂਦਾ ਵਾ। ਮਿਆਉ। ਇਹਨੂੰ ਵਿਚਾਰੇ ਨੂੰ ਪਤਾ ਨਹੀਂ ਲੱਗਦਾ ਹਜੇ। ਦੇਖੋ ਤਾਰਾ।
ਦੁੱਧ ਥੋੜਾ ਵੱਧ ਪਾ ਦਿਆ ਕਰੋ।
ਪੀਂਦੀ ਨਹੀਂ।
ਪੀਊਗੀ ਪੁੱਤ। ਦਿਖਾਓ ਤਾਰਾ ਤੁਹਾਡਾ। ਤਾਰਾ ਤਾਰਾ ਇੱਕ ਤਾਰਾ ਵੱਜਦਾ ਵੇ ਰਾਂਝਣਾ ਰਾਂਝਣਾ ਹੈ।
ਬਸ ਹੋ ਮੈਂ ਵਿਚਾਰੇ।
ਕਿਹੜੇ ਦੀ? ਕਿਉਂ, ਅੱਜ ਕਿੱਧਰ ਆ ਉਹ? ਵੱਟ ਤਾਂ ਭਾਈ ਹੈਗਾ, ਹਵਾ ਚੱਲ ਪੈਂਦੀ ਆ।
ਮਾੜੀ ਮਾੜੀ ਮੋਟੀ ਹਵਾ ਹੈ, ਧੁੱਪ ਵੀ ਧੁੱਪ ਨਹੀਂ ਹੈਗੀ।
ਦੱਬ ਦੇ। ਯਾ ਬਣ ਗਏ ਭਾਈ ਤਾਰੇ, ਤਾਰੇ ਬਣਾ ਲਏ ਜੋਤੇ ਨੇ। ਯੈਸ। ਗਰਮੀ ਬਾਹਲੀ ਆ ਯਾਰ, ਅੰਦਰ ਅੰਦਰ ਜਾਂਦੇ ਆ ਹਨਾ, ਅੰਦਰ ਜਾ ਕੇ ਬਹਿਨੇ ਆ। ਚਲੋ ਜੀ, ਅੰਦਰ ਜਾ ਰਹੇ ਆ, ਅੰਦਰ ਆ ਰਹੇ ਆ, ਅੰਦਰ ਜਾ ਰਹੇ ਆ, ਅੰਦਰ ਆ ਰਹੇ ਆ। ਦੇਖਦੇ ਆ ਬਸ ਭਾਈ, ਹੁਣ ਜਾਵਾਂਗੇ ਕਿਸੇ ਪਾਸੇ, ਨਿਕਲਾਂਗੇ। ਹੁਣ ਤੁਹਾਨੂੰ ਵਧੀਆ ਲੋਕੇਸ਼ਨ ਤੇ ਜਾ ਕੇ ਕੱਲ ਨੂੰ ਪੱਕਾ।
ਹੁਣ ਕੋਈ ਵਧੀਆ ਲੋਕੇਸ਼ਨ ਤੇ ਕੱਲ ਨੂੰ, ਨਹੀਂ ਨਹੀਂ, ਕੱਲ ਨੂੰ ਪੱਕਾ ਵਧੀਆ ਲੋਕੇਸ਼ਨ ਤੇ ਪਾਵਾਂਗੇ।
ਉੱਥੇ ਚੱਲਾਂਗੇ।
ਲਾਈਟ ਲਾ ਪੁੱਤਰੀ।
ਟ੍ਰੈਂਪੋਲਿਨ ਪਾਰਕ ਚੱਲਾਂਗੇ।
ਮਹਾਰਾਜ ਸੁੱਖ ਰੱਖੇ।
ਹੈ ਬਾਬਾ ਜੀ,
ਨਹੀਂ, ਵਧੀਆ ਪੱਕਾ ਪੱਕਾ ਜ਼ਰੂਰ।
ਤੁਸੀਂ ਕਹਿ ਰਹੇ ਸੀ ਟ੍ਰੈਂਪੋਲਿਨ ਪਾਰਕ।
ਕੱਲ ਨੂੰ ਜ਼ਿਆਦਾ ਕੋਈ ਇਤਿਹਾਸਕ ਜਗ੍ਹਾ ਤੇ ਜਾਂ ਕਿਤੇ।
ਇਤਿਹਾਸਕ ਜਗ੍ਹਾ ਤੇ ਜਾਵਾਂਗੇ। ਨਹੀਂ ਪੁੱਤਰੀ, ਜ਼ਰੂਰ ਪਾਵਾਂਗੇ ਕੱਲ ਨੂੰ। ਹੱਥ ਬਾਹਲੇ ਗਿੱਲੇ ਤਾਂ ਨਹੀਂ ਪੁੱਤ?
ਨਹੀਂ ਨਹੀਂ।
ਜ਼ਰੂਰ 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 ਪਾਉਣੀ ਹੈ। ਰੋਕ ਰੋਕ।
3।
ਅੰਦਰ ਆ ਗਏ ਜੀ, ਬੈੱਡ ਤੇ ਬਹਿ ਗਿਆ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਾਰੇ ਭੈਣ ਭਰਾ ਸਾਰੀ ਵੀਡੀਓ ਜ਼ਰੂਰ ਦੇਖਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ। ਤੁਹਾਡੇ ਸਾਰੇ ਭੈਣ ਭਰਾਵਾਂ ਦੇ ਨਾਲ ਹੀ ਤੁਹਾਡੇ ਭਰਾ ਨੇ ਮਾੜਾ ਮੋਟਾ ਜਿੰਨਾ ਵੀ ਜੇ ਆਪਾਂ ਮਾੜਾ ਮੋਟਾ ਮੈਂ ਕਰ ਸਕਦਾ ਹਨਾ, ਫੇਰ ਹੀ ਸਾਰਾ ਕੁਝ ਹੋਣਾ ਹੈ। ਸਾਰੇ ਭੈਣ ਭਰਾ ਵੱਧ ਤੋਂ ਵੱਧ ਵੀਡੀਓ ਨੂੰ ਦੇਖਿਆ ਕਰੋ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਲਾਈਕ, ਕਮੈਂਟ, ਸ਼ੇਅਰ ਤੇ ਹਾਈਪ ਵੀ ਜ਼ਰੂਰ ਵਧਾ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।